ਕਹਿੰਦੇ ਜੇ ਇਸ਼ਕ ਸੱਚਾ ਹੋਵੇ ਤਾਂ ਫਿਰ ਬੰਦਾ ਹਰ ਮੁਸ਼ਕਿਲ ਦਾ ਸਾਹਮਣਾ ਕਰਕੇ ਆਪਣੀ ਮੰਜ਼ਿਲ ਤੱਕ। सो बात जब इश्क की होती है, साहस आ ही जाता है कि मंजिल हो कठिन जितनी, वो आशिक पा ही जाता है। चढ़ा मंसूर सूली पर, मीरा ने पी लिया प्याला। चढ़ा मंसूर सूली पर, मीरा ने पी लिया प्याला। कि जिसका इश्क हो सच्चा, वो हंस के जहर खाता है। बात जब इश्क की होती है, साहस आ ही जाता है। ਕਹਿੰਦੇ ਮਨਸੂਰ ਨੂੰ ਸੂਲੀ ਚੜਾਇਆ ਗਿਆ, ਇਸ਼ਕ ਦਾ ਰੰਗ ਨਹੀਂ ਉਤਰਿਆ। ਹੱਥ ਪੈਰ ਕਟਵਾ ਲਏ, ਸੂਲੀ ਚੜ੍ਹਨਾ ਮਨਜ਼ੂਰ ਕਰ ਲਿਆ, ਪਰ ਇਸ਼ਕ ਸੀ ਉਹ ਰੱਬ ਦੇ ਨਾਲ। ਫਿਰ ਕਹਾਂਗੇ, ਜਿੱਦਾਂ ਸ਼੍ਰੀ ਕ੍ਰਿਸ਼ਨ ਕਹਿੰਦੇ ਸੀ ਨਾ कि अगर दुनिया से या दुनिया की किसी वस्तु से प्यार करोगे तो वो तुम्हें कमजोर बना देगी, अगर गुरु से और भगवान से प्रेम करोगे तो वो तुम्हें शक्तिशाली बना देगी। ਇਹ ਯਾਦ ਰੱਖਣਾ, ਇਹ ਸ਼੍ਰੀ ਕ੍ਰਿਸ਼ਨ ਦੀ ਲਾਈਨ ਹੈ। ਉਹ ਕਹਿੰਦੇ ਦੁਨੀਆ ਦੀਆਂ ਚੀਜ਼ਾਂ ਨਾਲ ਪ੍ਰੇਮ ਕਰਕੇ ਬੰਦਾ ਹਮੇਸ਼ਾ ਕਮਜ਼ੋਰ ਹੋ ਜਾਂਦਾ ਹੈ। ਕਿਉਂ? ਕਿਉਂਕਿ ਜਿਹੜੀ ਚੀਜ਼ ਮਿਟਣ ਵਾਲੀ ਹੈ, ਖਤਮ ਹੋਣ ਵਾਲੀ ਹੈ ਨਾ, ਫਿਰ ਡਰ ਰਹਿੰਦਾ ਕਿਤੇ ਚਲੀ ਨਾ ਜਾਵੇ, ਕਿਤੇ ਮਿਟ ਨਾ ਜਾਵੇ, ਮੇਰਾ ਕੀ ਬਣੂਗਾ, ਮੇਰਾ ਕੀ ਹੋਏਗਾ। ਹੁੰਦਾ ਕਿ ਨਹੀਂ? ਹੁਣ ਬੰਦਾ ਫਰਜ਼ ਕਰੋ ਦੁਨੀਆ ਦੀ ਕਿਸੇ ਚੀਜ਼ ਨਾਲ ਪਿਆਰ ਕਰਦਾ ਹੈ, ਸਮਝ ਲਓ ਕਿ ਬੰਦੇ ਨੂੰ ਸੋਨੇ ਦੀ ਕੋਈ ਚੀਜ਼ ਨਾਲ ਪਿਆਰ ਹੈ, ਤਾਂ ਡਰ ਰਹਿੰਦਾ ਕੋਈ ਚੋਰੀ ਨਾ ਕਰਕੇ ਲੈ ਜਾਵੇ, ਕਿਤੇ ਇਹਦਾ ਨੁਕਸਾਨ ਨਾ ਹੋ ਜਾਵੇ, ਕਿਤੇ ਗੁਆਚ ਨਾ ਜਾਵੇ। ਬੰਦਾ ਉਹਨੂੰ ਲੈ ਕੇ ਨਾ ਇੰਨਾ ਕਮਜ਼ੋਰ ਜਿਹਾ ਹੋ ਜਾਂਦਾ ਕਿ ਉਹ ਅਗਰ ਚਲੀ ਜਾਵੇ ਤਾਂ ਬੰਦਾ, ਹਾਏ ਮਰ ਗਿਆ, ਉਹ ਚਲੀ ਗਈ, ਹੁਣ ਮੈਂ ਕੀ ਕਰੂੰ? ਕਮਜ਼ੋਰ ਹੋ ਗਿਆ ਕਿ ਨਹੀਂ ਬੰਦਾ? ਕਿਸੇ ਵੀ ਚੀਜ਼ ਨਾਲ ਜੋੜ ਲਈਏ ਆਪਣੇ ਆਪ ਨੂੰ ਕਿ ਦੁਨੀਆ ਦੀ ਕਿਸੇ ਵਸਤੂ ਨਾਲ ਦਿਲ ਲਾਵਾਂਗੇ, ਤਾਂ ਕਹਿੰਦੇ ਦੁਨੀਆ ਦੀ ਕੋਈ ਵਸਤੂ ਦਿਲ 'ਚ ਆ ਜਾਏਗੀ ਤਾਂ ਸਾਡੇ ਦਿਲ ਨੂੰ ਕਮਜ਼ੋਰ ਕਰ ਦੇਗੀ ਕਿ ਹਾਏ ਕਿਤੇ ਮੈਨੂੰ ਛੱਡ ਨਾ ਦੇਵੇ, ਕਿਤੇ ਦੂਰ ਨਾ ਚਲੀ ਜਾਵੇ, ਕਿਤੇ ਗੁਆਚ ਨਾ ਜਾਵੇ। ਉਹਨੂੰ ਸੋਚ ਸੋਚ ਕੇ ਬੰਦਾ ਡਰਦਾ ਰਹਿੰਦਾ, ਕਮਜ਼ੋਰ ਹੋ ਜਾਂਦਾ ਹੈ। ਫਿਰ ਕਹਿੰਦਾ ਮੇਰੀ ਵੀਕਨੈਸ ਹੈ ਤੂੰ। ਪਰ ਕਹਿੰਦੇ ਜੇ ਮੁਹੱਬਤ ਗੁਰੂ ਨਾਲ ਜਾਂ ਭਗਵਾਨ ਨਾਲ ਹੋਵੇ ਤਾਂ ਜਿਸ ਦਿਲ ਵਿੱਚ ਭਗਵਾਨ ਵਸ ਜਾਂਦਾ ਹੈ ਤਾਂ ਉਹ ਭਗਵਾਨ ਫਿਰ ਬੰਦੇ ਨੂੰ ਅਗਰ ਦਿਲ ਦੇ ਵਿੱਚ ਭਗਵਾਨ ਵਸਦਾ ਹੋਵੇ ਤਾਂ ਜ਼ਰਾ ਸੋਚੋ, ਸ਼ਕਤੀਸ਼ਾਲੀ ਪ੍ਰਮਾਤਮਾ ਜਿੱਥੇ ਬਹਿ ਗਿਆ, ਉਹ ਬੰਦੇ ਨੂੰ ਕਮਜ਼ੋਰ ਰਹਿਣ ਦੇਗਾ? ਹੁਣ ਬੰਦੇ ਨੂੰ ਪੁੱਛੇ ਕੋਈ, ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, दुनिया की किसी वस्तु या दुनिया से अगर इंसान प्रेम करता तो वो उसे कमजोर कर देती है, और अगर गुरु या भगवान से इंसान प्रेम करे तो वो उसको शक्तिशाली बना देता है। ਇਹਦਾ ਮਤਲਬ ਕੀ? ਕਿ ਜਦੋਂ ਇੱਕ ਇਨਸਾਨ ਦੇ ਸਾਹਮਣੇ ਕੋਈ ਪ੍ਰੋਬਲਮ ਆਂਦੀ ਹੈ ਨਾ, ਤਾਂ ਜਿਹਨੂੰ ਪਤਾ ਮੈਂ ਆਪਣੇ ਮਾਲਿਕ ਨਾਲ, ਪ੍ਰਮਾਤਮਾ ਪ੍ਰਭੂ ਨਾਲ ਪਿਆਰ ਕਰਦਾ, ਪਤਾ ਕੀ ਕਹਿੰਦਾ? ਇਹ ਪ੍ਰੋਬਲਮ ਤੋਂ ਕੀ ਡਰਨਾ, ਉਹ ਜਿਹਦੇ ਨਾਲ ਇਸ਼ਕ ਕੀਤਾ ਮੇਰੇ ਨਾਲ ਹੈ। ਬੰਦਾ ਡਰਦਾ ਨਹੀਂ ਹੈ, ਕਿਉਂਕਿ ਪਤਾ ਉਹ ਸਦਾ ਰਹਿਣ ਵਾਲਾ ਹੈ। ਦੁਨੀਆ ਜਾ ਸਕਦੀ ਹੈ, ਦੁਨੀਆ ਸਾਥ ਛੱਡ ਸਕਦੀ ਹੈ, ਪਰ ਉਹ ਮੇਰੇ। ਤਾਂ ਜ਼ਰਾ ਆਪ ਸੋਚ ਕੇ ਦੇਖੋ, ਮੁਸ਼ਕਿਲ ਵਿੱਚ ਜਦੋਂ ਭਗਵਾਨ ਦੀ ਯਾਦ ਆਂਦੀ ਤਾਂ ਤੁਹਾਨੂੰ ਸ਼ਕਤੀ ਮਿਲਦੀ ਹੈ। ਇਸ ਲਈ ਦੁਨੀਆ ਦੀਆਂ ਚੀਜ਼ਾਂ ਨੂੰ ਯਾਦ ਕਰਕੇ ਜਾਂ ਦੁਨੀਆ ਦੀ ਚੀਜ਼ਾਂ ਪਿੱਛੇ ਦੌੜ ਕੇ ਬੰਦੇ ਨੂੰ ਥੋੜ੍ਹਾ ਜਿਹਾ ਨਾ ਡਰ ਰਹਿੰਦਾ ਹੈ, ਫਿਕਰ ਰਹਿੰਦੀ ਹੈ, ਕਮਜ਼ੋਰੀ ਰਹਿੰਦੀ ਹੈ। ਹੁਣ ਬੰਦਾ ਜਿੰਨਾ ਮਰਜ਼ੀ ਸ਼ਕਤੀਸ਼ਾਲੀ ਹੋਵੇ, ਕਈਆਂ ਤੁਸੀਂ ਦੇਖਦੇ ਹੋ ਨਾ ਕਈ ਵਾਰ ਕੋਈ ਸੀਰੀਅਲ, ਕੋਈ ਨਾਟਕ ਹੁੰਦੇ ਹੈ ਕਿ ਬੰਦਾ ਬੜਾ ਸ਼ਕਤੀਸ਼ਾਲੀ, ਹੀਰੋ ਸ਼ਕਤੀਸ਼ਾਲੀ ਹੈ, ਪਰ ਉਹਦੇ ਛੋਟੇ ਬੱਚੇ ਦੇ ਕੰਨ ਤੇ ਵਿਲਨ ਰੱਖ ਦਿੰਦਾ ਗਨ, ਤਾਂ ਉਹਨੂੰ ਵੀ ਘੁੱਟਣੇ ਟੇਕਣੇ, ਕਮਜ਼ੋਰੀ, ਵੀਕਨੈਸ। ਸੋ ਇਹ ਤਾਂ ਇੱਕ ਉਦਾਹਰਨ ਦੇ ਰਹੇ ਹਾਂ ਅਸੀਂ ਕਿ ਦੁਨੀਆ ਦੀ ਚੀਜ਼ ਸਾਨੂੰ ਕਮਜ਼ੋਰ ਕਰਦੀ ਹੈ, ਤਾਂ ਜਦੋਂ ਇਹੀ ਸੁਰਤੀ ਪ੍ਰਭੂ ਨਾਲ ਜੁੜਦੀ ਹੈ ਤਾਂ ਬੰਦਾ ਇੰਨਾ ਸ਼ਕਤੀਸ਼ਾਲੀ ਹੋ ਜਾਂਦਾ ਕਿ ਦੁਨੀਆ ਦੀ ਹਰ ਮੁਸ਼ਕਿਲ ਦਾ ਮੁਕਾਬਲਾ ਕਰਨ ਨੂੰ ਫਿਰ ਉਹ ਡਰਦਾ ਨਹੀਂ ਹੈ, ਫਿਕਰ ਨਹੀਂ ਕਰਦਾ, ਕਿਉਂਕਿ ਪਤਾ ਹੈ ਜਿਹਦੇ ਨਾਲ ਮੈਂ ਮੁਹੱਬਤ ਕੀਤੀ ਹੈ ਨਾ, ਉਹ ਸਰਵ ਸ਼ਕਤੀਸ਼ਾਲੀ ਪਰਮਾਤਮਾ ਹੈ, ਔਰ ਜੇ ਮੇਰਾ ਪ੍ਰਭੂ ਮੇਰੇ ਨਾਲ ਹੈ ਤਾਂ ਮੇਰੀ ਹਾਰ ਕਦੀ, ਤੇ ਮੁਸ਼ਕਿਲਾਂ ਤੋਂ ਡਰਨ ਦੀ ਮੈਨੂੰ। ਇਸ ਲਈ ਇਹ ਦੇਖੋ, ਆਪਣੀ ਸ਼ਕਤੀ ਨੂੰ ਵਧਾਉਣਾ ਹੈ ਤਾਂ ਦਿਲ 'ਚ ਉਹਦਾ ਪਿਆਰ, ਆਪਣੇ ਦਿਲ ਨੂੰ ਪ੍ਰਭੂ ਨਾਲ ਜੋੜੋ, ਭਗਵਾਨ ਨਾਲ ਜੋੜੋ, ਸਤਿਗੁਰ ਨਾਲ ਜੋੜੋ, ਤਾਂ ਤੁਹਾਡੀ ਸ਼ਕਤੀ ਵੱਧਦੀ, ਤੁਹਾਡਾ ਦਿਲ ਮਜ਼ਬੂਤ ਹੁੰਦਾ ਚਲਾ ਜਾਏਗਾ। ਕਿਉਂਕਿ ਜਿਹੜੇ ਕਮਜ਼ੋਰ ਦਿਲ ਦੇ ਹੈ, ਡਰ ਡਰ ਕੇ ਚੱਲਣ ਵਾਲੇ ਹੈ, ਉਹਨਾਂ ਨੂੰ ਨਾ ਖੁਸ਼ੀ ਮਿਲਦੀ ਹੈ, ਨਾ ਤੰਦਰੁਸਤੀ ਮਿਲਦੀ ਹੈ, ਨਾ ਹੀ ਆਪਣੀ ਮੰਜ਼ਿਲ ਮਿਲਦੀ ਹੈ। ਇਹ ਗੱਲ ਯਾਦ ਰੱਖਣਾ। ਤਾਂ ਹੀ ਇੱਥੇ ਕਹਿਣਾ ਚਾਹਾਂਗੇ, जिनके दिल में यकीन है पूरा, जिनके दिल में यकीन है पूरा, बस वही फूलते हैं फलते हैं। ਜਿੱਦਾਂ ਬੰਦਾ ਕਹਿੰਦਾ ਫਲ ਫੁੱਲ ਰਹੇ ਹਾਂ ਅਸੀਂ, ਅੱਗੇ ਵਧ ਰਹੇ ਹਾਂ, ਤਰੱਕੀਆਂ ਕਰ ਰਹੇ ਹਾਂ, ਕਾਮਯਾਬ ਹੋ ਰਹੇ ਹਾਂ, ਖੁਸ਼ੀਆਂ ਆ ਰਹੀਆਂ ਹੈ, ਤੰਦਰੁਸਤੀ ਆ ਰਹੀ ਹੈ, ਕਾਰੋਬਾਰ 'ਚ ਵੀ ਵਾਧੇ ਹੋ ਰਹੇ ਹੈ। जिनके दिल में यकीन है पूरा, बस वही फूलते हैं फलते हैं, उनको मंजिल कभी नहीं मिलती जो डर को साथ लेके चलते हैं। ਇਹ ਗੱਲ ਯਾਦ ਰੱਖਣਾ, ਜਿਨ੍ਹਾਂ ਨੇ ਡਰ ਨੂੰ ਨਾਲ ਲੈ ਲਿਆ ਨਾ, ਕਿਉਂਕਿ ਕਈ ਇਦਾਂ ਦੇ ਆ ਜਿਹੜੇ ਹਰ ਪਲ ਡਰਦੇ ਹੀ ਰਹਿੰਦੇ ਆ। ਉਹ ਕਿਸ ਚੀਜ਼ ਤੋਂ ਡਰਨਾ? ਓਏ ਉਹ ਭੂਤ ਨਾ ਮੈਨੂੰ ਪਕੜ ਲਵੇ, ਆ ਮੇਰੀ ਗੱਲ ਕਹੋ, ਆ ਵੀ ਕਰ, ਕੀ ਕਰਨਾ ਹੈ, ਮੈਂ ਬੈਠਾ ਇੱਥੇ, ਜੋ ਕਰਨਾ ਕਰ। ਮਜਾਲ ਹੈ ਕਿਸੇ ਦੀ। ਜਿੱਦੇ ਤੁਸੀਂ ਕਿਸੇ ਨੂੰ ਲਲਕਾਰਿਆ ਨਾ, ਖਾਸ ਕਰਕੇ ਆ ਬੈਡ ਐਨਰਜੀ ਜਿਹਨੂੰ ਕਹਿੰਦਾ, ਉਹ ਮੈਨੂੰ ਢਾਹ ਰਿਹਾ, ਉਹ ਮੈਨੂੰ ਦਬਾ ਰਿਹਾ, ਉਹ ਮੈਨੂੰ ਕਰ ਰਿਹਾ, ਹੋਸ਼ ਵਿੱਚ ਆ ਕੇ ਆਵਾਜ਼ ਮਾਰੋ, ਹਿੰਮਤ ਨਾਲ ਆਵਾਜ਼ ਮਾਰੋ। ਜਦੋਂ ਤੱਕ ਡਰਦੇ ਰਵਾਂਗੇ ਤਾਂ ਤੁਹਾਡੇ ਆਪਣੇ ਖਿਆਲਾਤ ਹੀ ਤੁਹਾਨੂੰ, ਕਿਉਂਕਿ ਖਿਆਲਾਤ ਦਾ ਮਤਲਬ ਕੀ ਹੁੰਦਾ? ਡਰਦੇ ਰਹੋ ਭੂਤ, ਤਾਂ ਖਿਆਲਾਤ ਹਾਂ ਹੈਗਾ ਉੱਥੇ, ਉਹ ਸੋਚ ਨੇ ਭੂਤ ਹੀ ਦਿਖਾਈ ਜਾਣੇ ਆ। ਸਮਝਦੇ ਹੋ? ਪੱਖਾ ਚੱਲਦਾ ਹੋਵੇਗਾ, ਪਰਛਾਵਾਂ ਵੀ ਹੋਏਗਾ, ਉਹ ਹੈ ਕੁਛ ਵੀ ਉੱਥੇ ਹਿੱਲ ਰਿਹਾ ਕੁਛ, ਕਿਉਂਕਿ ਉਹ ਖਿਆਲਾਤ। ਤਾਂ ਜੇ ਬੰਦਾ ਕਹੇ ਬੈਠਾ ਮੈਂ, ਅਸੀਂ ਤਾਂ ਬਹੁਤ ਵਾਰ ਸਤਸੰਗ 'ਚ ਦੱਸੀਦਾ, ਹੁਣ ਕਿੱਦਾਂ ਤੁਹਾਨੂੰ ਸਮਝਾਈਏ ਕਿ ਬਚਪਨ ਦੀ ਉਮਰ 'ਚ ਅਸੀਂ ਬਹੁਤ ਵਾਰ ਦੱਸਿਆ ਹੈ, ਅੱਜ ਵੀ ਕਹਿਣਾ ਚਾਹਾਂਗੇ ਕਿ ਜੇ ਤੁਸੀਂ ਆਪਣੇ ਡਰ ਨੂੰ ਜਿੱਤਣਾ ਹੈ ਨਾ, ਤਾਂ ਤੁਸੀਂ ਡਰ ਡਰ ਕੇ ਨਹੀਂ ਜਿੱਤ ਸਕਦੇ। ਤੁਸੀਂ ਉਹ ਕਰਮ ਕਰਕੇ, ਜਿੱਦਾਂ ਫਰਜ਼ ਕਰੋ, ਅਸੀਂ ਕਈ ਵਾਰ ਦੱਸਿਆ ਕਿ ਸਾਡੇ ਨਾਨਕਿਆਂ ਦਾ ਪਿੰਡ ਲਾਗੇ ਹੀ ਇੱਥੇ ਮੇਂਗਰੋਵਾਲ, 4-5 ਕਿਲੋਮੀਟਰ ਹੈ। ਅਸੀਂ ਛੋਟੇ ਜਿਹੇ ਹੁੰਦੇ ਸੀ, ਉੱਥੇ ਗੱਲਾਂ ਸੁਣੀਆਂ ਜੀ, ਇੱਥੇ ਖੱਡ ਦੇ ਨਾਲ ਹੀ ਸ਼ਮਸ਼ਾਨ ਘਾਟ, ਰਾਤ ਨੂੰ 12 ਵਜੇ ਭੂਤ ਨੱਚਦੇ ਇੱਥੇ, ਢੋਲਕੀਆਂ ਛੈਣਿਆਂ ਦੀ ਆਵਾਜ਼ ਆਉਂਦੀ ਹੈ।
ਇਹੀ ਸੁਣਿਆ, ਬਸ ਅੰਦਰ ਨਾ ਹਲਚਲ ਮਚ ਗਈ। ਢੋਲਕੀਆਂ ਛੈਣੇ ਸੁਣਨੇ ਹੀ ਹੈ ਜਾ ਕੇ, ਭੂਤ ਦੇਖਣੇ ਹੀ ਹੈ ਜਾ ਕੇ। ਛੋਟੇ ਹੁੰਦੇ ਹੀ ਅਸੀਂ ਨਾ ਆਪਣੀ ਮੁੰਡਿਆਂ ਦੇ ਗਰੁੱਪ ਨੂੰ ਲਿਆ, ਬੱਚੇ ਸੀਗੇ ਨਾਲ ਸਾਡੇ ਛੋਟੇ ਛੋਟੇ। ਬਸ ਪਹੁੰਚ ਗਏ ਅਸੀਂ ਉੱਥੇ। ਸਾਰੇ ਲੱਭੀ ਜਾਣ, ਕਿੱਧਰ ਗਏ, ਕਿੱਧਰ ਗਏ, ਨਿਆਣੇ ਨਹੀਂ ਦਿਸਦੇ ਪਏ ਕਿਤੇ। ਕਿਸੇ ਨੇ ਦੱਸਿਆ ਜੀ ਉੱਧਰ ਨੂੰ ਤੁਰੇ ਜਾਂਦੇ ਸੀਗੇ। ਅੱਧੀ ਰਾਤ ਨੂੰ 1 ਵਜੇ, 1:30 ਵਜੇ ਬੜੇ ਮਾਲਕ ਗੱਡੀ ਲੈ ਕੇ ਆਏ, ਸੇਵਾਦਾਰ ਲੱਭਦੇ ਲੱਭਦੇ ਆਏ ਤਾਂ ਅਸੀਂ ਸ਼ਮਸ਼ਾਨ 'ਚ ਇੱਦਾਂ ਬੈਠੇ ਹੋਏ ਹਨੇਰੇ 'ਚ, ਹਨੇਰੇ 'ਚ ਬੈਠੇ ਤਾਂ ਕੋਈ ਟਾਰਚ ਵੀ ਹੈ ਨਹੀਂ ਕੋਲ, ਕੋਈ ਦੀਵਾ ਵੀ ਹੈ ਨਹੀਂ ਕੋਲ। ਉਹ ਤਾਂ ਟਾਰਚਾਂ ਲੈ ਗਏ, ਤੁਸੀਂ ਇੱਥੇ ਕੀ ਕਰਦੇ ਆ? ਅਸੀਂ ਕਿਹਾ ਭੂਤਾਂ ਦਾ ਨਾਚ ਦੇਖ ਰਹੇ ਸੀ। ਕਹਿੰਦੇ ਛੈਣਕੀਆਂ ਵੱਜਦੇ ਆ, ਢੋਲਕ ਵੱਜਦੇ ਆ, ਰਾਤ ਨੂੰ ਝਾਂਜਰਾਂ ਦੀ ਆਵਾਜ਼ ਆਉਂਦੀ ਹੈ। ਅਸੀਂ ਕਿਹਾ ਬੰਦਿਆਂ ਨੂੰ ਢੋਲ ਵਜਾਉਂਦੇ ਬਹੁਤ ਦੇਖੇ, ਕਿ ਭੂਤਾਂ ਤਾਂ ਦੇਖੀਏ। ਮਾਲਕ ਹੱਸੇ, ਕਹਿੰਦੇ ਦਿਸੇ ਫਿਰ? ਅਸੀਂ ਕਿਹਾ 1.5 ਘੰਟਾ ਹੋ ਗਿਆ ਬੈਠੇ, ਦਿਸੇ ਨਹੀਂ ਸਾਨੂੰ। ਕਹਿੰਦੇ ਚਲੋ ਇਹ ਨਹੀਂ ਦਿਸਣੇ, ਇਹ ਉਹਨਾਂ ਨੂੰ ਦਿਸਦੇ ਆ ਜਿਹੜੇ ਡਰਨ ਵਾਲੇ ਆ। ਜਿਹੜੇ ਨਿਡਰ ਹੋਣ, ਉਹਨਾਂ ਤੋਂ ਦੇਖ ਕੇ ਭੂਤ ਆਪ ਦੌੜ ਜਾਂਦੇ ਆ। ਸੋ ਅੱਜ ਬੰਦਾ ਆਪਣੇ ਘਰ 'ਚ ਹੀ ਡਰਿਆ ਬੈਠਾ ਹੈ। ਅੱਜ ਬੰਦਾ ਆਪਣੇ ਘਰ 'ਚ ਕਮਰੇ 'ਚ ਹੀ ਡਰ ਲੱਗਦਾ ਹੈ ਬੰਦੇ ਨੂੰ। ਇਹਦਾ ਮਤਲਬ ਇਹ ਡਰ ਕਮਰੇ 'ਚ ਹੈ ਜਾਂ ਸਾਡੇ ਅੰਦਰ ਹੈ? ਬਹਾਦਰ ਬਣੋ, ਸਾਹਸੀ ਬਣੋ, ਯਕੀਨ ਕਰੋ ਮਾਲਿਕ ਤੇ। ਫਿਰ ਕਵਾਂਗੇ ਜਿੱਦਾਂ ਕਬੀਰ ਸਾਹਿਬ ਨੇ ਕਿਹਾ ਕਿ कौन है तेरे घट में रहता, ले उसको पहचान रे, भूल उसे क्यों दुख में भटके, कैसा है। ਉਹ ਕਿਉਂ ਭੁੱਲ ਕੇ ਬੈਠਾ ਕਿ ਤੇਰੇ ਅੰਦਰ ਕਿਹੜੀ ਸ਼ਕਤੀ ਬੈਠੀ ਹੈ? ਉਹਨੂੰ ਭੁੱਲ ਕੇ ਤੂੰ ਆਪ ਹੀ ਦੁੱਖਾਂ 'ਚ ਧੱਕੇ ਖਾ ਰਿਹਾ ਹੈ, ਭਟਕ ਰਿਹਾ ਹੈ। ਅਗਰ ਤੈਨੂੰ ਯਕੀਨ ਹੋ ਜਾਵੇ ਕਿ ਮੇਰੇ ਅੰਦਰ ਸਰਵ ਸ਼ਕਤੀਸ਼ਾਲੀ ਪ੍ਰਮਾਤਮਾ ਬੈਠਾ ਹੈ, ਤਾਂ ਨਾਲੇ ਉਸ ਤੋਂ ਸਿਵਾ ਹੈ ਹੀ ਕੀ ਹੈ? ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਉਂਦਾ ਕਿ ਰੱਬ ਤੋਂ ਸਿਵਾ ਕੁਛ। ਜਿੱਦਾਂ ਅਸੀਂ ਬਹੁਤ ਵਾਰ ਦੱਸਿਆ ਹੈ ਕਿ ਰਬੀਆ ਬਸਰੀ ਹਸਨ ਫਕੀਰ ਹੋਏ ਇੱਕ, ਉਹ ਕਹਿ ਰਹੇ ਸੀ ਕਿ ਸ਼ੈਤਾਨ ਤੋਂ ਡਰੋ, ਰੱਬ ਦਾ ਨਾਮ ਲਵੋ। ਤਾਂ ਉਸ ਵੇਲੇ ਰਬੀਆ ਨੇ ਕਿਹਾ, ਹਸਨ, ਇਹ ਕੀ ਗੱਲ ਕਹਿ ਰਿਹਾ ਤੂੰ ਕਿ ਸ਼ੈਤਾਨ ਤੋਂ ਡਰੋ, ਰੱਬ ਦਾ ਨਾਮ ਲਵੋ? ਉਹ ਕਹਿੰਦੇ ਜੋ ਕਿਹਾ ਜਾਂਦਾ ਉਹੀ ਕਹਿ ਰਿਹਾ। ਕਹਿੰਦੇ ਗਲਤ ਗੱਲ ਨਾ ਕਹਿ, ਤੂੰ ਕਹਿੰਦਾ ਸ਼ੈਤਾਨ ਤੋਂ ਡਰੋ, ਰੱਬ ਦਾ ਨਾਮ ਲਓ, ਉਹ ਸ਼ੈਤਾਨ ਹੈ ਕਿੱਥੇ? ਮੈਨੂੰ ਤਾਂ ਇੰਨੀ ਉਮਰ ਹੋ ਗਈ, ਅੱਜ ਤੱਕ ਮੈਂ ਕਿਤੇ ਸ਼ੈਤਾਨ ਦੇਖਿਆ ਨਹੀਂ। ਮੈਂ ਜਿੱਧਰ ਦੇਖਿਆ ਰਹਿਮਾਨ ਹੀ ਦੇਖਿਆ, ਪ੍ਰਮਾਤਮਾ ਨੂੰ ਦੇਖਿਆ। ਸ਼ੈਤਾਨ ਹੈ ਕਿੱਥੇ? ਸ਼ੈਤਾਨ ਬਾਹਰ ਨਹੀਂ ਹੈ, ਸ਼ੈਤਾਨ ਬੰਦੇ ਦੇ ਇਹ ਤਾਂ ਹਰ ਜਗ੍ਹਾ ਕਣ ਕਣ ਅੰਦਰ, ਪੱਤੇ ਪੱਤੇ ਅੰਦਰ, ਹਵਾ ਦੇ ਅੰਦਰ ਜੇ ਭਗਵਾਨ ਹੈ, ਤਾਂ ਜਿੱਥੇ ਭਗਵਾਨ ਹੋਵੇ ਉੱਥੇ ਸ਼ੈਤਾਨ ਕਿੱਦਾਂ ਹੋ ਸਕਦਾ ਹੈ? ਸ਼ੈਤਾਨ ਬਾਹਰ ਨਹੀਂ ਹੈ, ਇਹ ਸਾਡੀ, ਕਹਿ ਦਿਓ ਕਿੱਥੇ ਹੈ? ਸੋਚ ਅੰਦਰ। ਇਸ ਲਈ ਅਗਰ ਆਪਣੀ ਸੋਚ ਅੰਦਰ ਹਰ ਵੇਲੇ ਸ਼ੈਤਾਨ ਬਾਰੇ ਸੋਚੀ ਜਾਵਾਂਗੇ ਤਾਂ ਸਾਨੂੰ ਸ਼ੈਤਾਨ ਹੀ ਨਜ਼ਰ ਆਣਾ ਹਰ ਜਗ੍ਹਾ। ਤਾਂ ਜੇ ਆਪਣੀ ਸੋਚ ਅੰਦਰ ਭਗਵਾਨ ਨੂੰ ਰੱਖਾਂਗੇ, ਪਰਮਾਤਮਾ ਨੂੰ ਰੱਖਾਂਗੇ, ਵਿਸ਼ਵਾਸ ਨੂੰ ਰੱਖਾਂਗੇ, ਹਿੰਮਤ ਨੂੰ ਰੱਖਾਂਗੇ, ਤਾਂ ਲੈ ਤਾਂ ਮਜਾਲ ਹੈ ਕਿ ਕੋਈ ਚੀਜ਼ ਤੁਹਾਨੂੰ ਪਰੇਸ਼ਾਨ ਕਰ ਜਾਵੇ, ਕਿਉਂਕਿ ਪਰੇਸ਼ਾਨੀ ਬਾਹਰ ਨਹੀਂ ਹੈ, ਪਰੇਸ਼ਾਨੀ ਤੁਹਾਡੇ, ਇਹ ਡਰ ਜਿਹੜਾ ਬੰਦੇ ਦਾ ਨਾ, ਇਹੀ ਬੰਦੇ ਨੂੰ ਡਰਾਉਂਦਾ ਹੈ। ਇਹ ਲਈ ਡਰਿਆ ਹੋਇਆ ਇਨਸਾਨ ਹੀ ਰੱਸੀ ਨੂੰ ਸੱਪ ਸਮਝ ਕੇ ਡਰਦਾ ਹੈ। ਡਰਿਆ ਹੋਇਆ ਇਨਸਾਨ ਹੀ ਕਿਸੇ ਬ੍ਰਿਕਸ਼ ਨੂੰ ਦੇਖ ਕੇ ਹਤਿਆਰਾ ਖੜਾ ਸਮਝ ਲੈਂਦਾ ਹੈ। ਉਹ ਡਰਿਆ ਹੋਇਆ ਇਨਸਾਨ ਹੀ ਮਾੜਾ ਜਿਹਾ ਖੜਾਕਾ ਸੁਣ ਕੇ ਚੀਕਾਂ ਮਾਰ ਦਿੰਦਾ ਹੈ। ਤਾਂ ਜਿਹੜਾ ਵਿਸ਼ਵਾਸ ਨਾਲ ਭਰਿਆ ਹੋਵੇ, ਉਹ ਖੜਾਕੇ ਸੁਣ ਕੇ ਡਰਦਾ ਨਹੀਂ ਹੈ, ਉਹ ਜਾ ਕੇ ਦੇਖਦਾ ਹੈ ਕੀ, ਕਿਤੇ ਕੋਈ ਬਾਰੀ ਤਾਂ ਨਹੀਂ ਖੁੱਲ੍ਹੀ ਰਹਿ ਗਈ, ਹਵਾ ਨਾਲ ਖੜਕ ਰਹੀ ਹੋਵੇ, ਕਿਤੇ ਕੋਈ ਅੰਦਰ ਚੂਹਾ ਤਾਂ ਨਹੀਂ ਟੱਪ ਰਿਹਾ, ਦੇਖ ਲਵਾਂ ਜਾ ਕੇ। ਸੋ ਹਿੰਮਤ ਰੱਖੋ, ਹੌਸਲਾ ਰੱਖੋ ਆਪਣੇ ਅੰਦਰ। ਇਹ ਡਰ ਡਰ ਕੇ ਜ਼ਿੰਦਗੀ ਦਾ ਮਜ਼ਾ ਨਹੀਂ ਤੁਸੀਂ ਲੈ ਸਕਦੇ। ਅਸੀਂ ਫਿਰ ਕਵਾਂਗੇ, ਕੋਈ ਨਿੰਬੂ ਤੋਂ ਡਰੀ ਜਾਂਦਾ, ਕੋਈ ਸੰਧੂਰ ਤੋਂ ਡਰੀ ਜਾਂਦਾ, ਕੋਈ ਟੂਣਿਆਂ ਤੋਂ ਡਰੀ ਜਾਂਦਾ ਹੈ, ਕੋਈ ਕਿਸੇ ਚੀਜ਼ ਤੋਂ ਡਰੀ ਜਾਂਦਾ। ਉਹ ਸਭ ਤੋਂ ਬੜੀ ਸ਼ਕਤੀ ਤੁਹਾਡੇ ਅੰਦਰ ਬੈਠੀ ਹੈ, ਉਹਨੂੰ ਪਹਿਚਾਣੋ। ਜਦੋਂ ਉਹਦੇ ਨਾਲ ਜੁੜ ਗਏ, ਉਹਦਾ ਗਿਆਨ ਹੋ ਗਿਆ, ਤਾਂ ਫਿਰ ਇਨਸਾਨ ਦੇ ਦੁੱਖ ਦਰਦ ਦੂਰ ਹੋ ਜਾਣਗੇ। ਇਸ ਲਈ कौन है तेरे घट में रहता, ले उसको पहचान रे, भूल उसे क्यों दुख में भटके, कैसा है नादान रे। ਕਿੱਦਾਂ ਦੀ ਨਾਦਾਨੀ ਕਰ ਰਹੇ ਆ, ਕਿੱਦਾਂ ਦੀ ਮੂਰਖਤਾ ਕਰ ਰਹੇ ਆ ਕਿ ਏਡੀ ਵੱਡੀ ਤਾਕਤ ਅੰਦਰ ਬੈਠੀ ਤੇ ਅਸੀਂ ਉਹਨੂੰ ਭੁੱਲ ਕੇ ਬਾਹਰਲੀਆਂ ਚੀਜ਼ਾਂ ਤੇ ਵਿਸ਼ਵਾਸ ਕਰੀ ਜਾਂਦੇ ਆ, ਇੱਥੇ ਇਦਾਂ, ਇੱਥੇ ਉਦਾਂ। ਇਸ ਲਈ जिनके दिल में यकीन है पूरा, बस वही फूलते हैं फलते हैं, उनको मंजिल कभी नहीं मिलती जो डर को साथ लेके। ਹੁਣ ਯਾਦ ਰੱਖੋ, ਜੇ ਮੰਜ਼ਿਲ ਨੂੰ ਪਾਣਾ ਤਾਂ ਸਭ ਤੋਂ ਪਹਿਲਾਂ ਅੱਜ ਡਰ ਨੂੰ ਇੱਥੇ ਹੀ ਛੱਡ ਕੇ ਜਾਓ। ਛੱਡ ਦਿਓ ਡਰ ਨੂੰ। ਹੈ ਮੇਰੇ ਘਰ 'ਚ ਕੁਛ, ਉਹ ਮੇਰੇ ਘਰ 'ਚ ਹੈ ਨਹੀਂ ਕੁਛ ਵੀ, ਮੇਰਾ ਮਾਲਕ ਹੀ ਹੈ, ਹਰ ਜਗ੍ਹਾ ਮੇਰਾ ਮਾਲਿਕ ਹੈ। ਸਮਝਦੇ ਹੋ ਕਿ ਨਹੀਂ? ਅਸੀਂ ਤਾਂ ਕਵਾਂਗੇ, ਜਿੱਦਾਂ ਅਸੀਂ ਬਚਪਨ 'ਚ ਛੋਟੀ ਹੁੰਦੀ ਉਮਰ 'ਚ ਚਲੇ ਗਏ ਸੀ ਨਾ, ਜੇ ਡਰਿਆ ਹੋਏ ਨੂੰ ਭੇਜ ਦਿੰਦੇ ਨਾ, ਦੂਰੋਂ ਚੀਕਾਂ ਮਾਰਨੀਆਂ, ਹੈ ਵੀ ਹੈ ਉੱਥੇ ਵੱਜਦੇ ਆ ਛੈਣੇ, ਹੈ ਉੱਥੇ ਕੋਈ ਨੱਚਦਾ ਸੀ, ਹੈ ਘੁੰਗਰੂਆਂ ਦੀ ਆਵਾਜ਼। ਸੋ ਘੁੰਗਰੂਆਂ ਦੀ ਆਵਾਜ਼ ਉੱਥੇ ਨਹੀਂ ਹੈ, ਅੰਦਰ ਡਰਿਆ ਹੋਇਆ ਬੰਦਾ ਅੰਦਰ ਹੀ ਸੁਣਨਾ ਸ਼ੁਰੂ ਕਰ ਦਿੰਦਾ ਹੈ ਵੀ ਕੁਛ। ਸਮਝਦੇ ਹੋ ਕਿ ਨਹੀਂ? ਇਹ ਉਸੇ ਤਰ੍ਹਾਂ ਹੈ ਜਿੱਦਾਂ ਨਾ ਇੱਕ ਪੇੜ ਦੇ ਥੱਲੇ ਇੱਕ ਪਹਿਲਵਾਨ ਬੈਠਾ ਸੀ, ਇੱਕ ਦੁਕਾਨਦਾਰ ਬੈਠਾ ਸੀ ਕਰਿਆਨਾ ਵਗੈਰਾ ਵੇਚਣ ਵਾਲਾ, ਇੱਕ ਫਕੀਰ ਬੈਠੇ ਸੀ। ਇਦਾਂ ਤਿੰਨ ਚਾਰ ਆਦਮੀ ਬੈਠੇ। ਤਾਂ ਉੱਥੋਂ ਨਾ ਇੱਕ ਆਦਮੀ ਤਿੱਤਰ ਨੂੰ ਲੈ ਕੇ ਗਿਆ, ਤਿੱਤਰ ਨੂੰ ਪਿੰਜਰੇ 'ਚ ਬੰਦ ਕੀਤਾ ਸੀ, ਤਾਂ ਤਿੱਤਰ ਬੋਲ ਰਿਹਾ ਸੀ। ਤਾਂ ਜਦੋਂ ਤਿੱਤਰ ਬੋਲ ਰਿਹਾ ਸੀ ਨਾ, ਤਾਂ ਉੱਥੇ ਸਵਾਲ ਉੱਠਿਆ, ਤਿੱਤਰ ਬੋਲ ਕੀ ਰਿਹਾ ਹੈ? ਜਿਹੜਾ ਪਹਿਲਵਾਨ ਸੀ, ਉਹ ਕਹਿੰਦਾ, ਤਿੱਤਰ ਬੋਲ ਰਿਹਾ ਹੈ, ਡੰਡ ਬੈਠਕਾਂ ਕਸਰਤ, ਡੰਡ ਬੈਠਕਾਂ ਕਸਰਤ। ਕਿਉਂਕਿ ਉਹਦਾ ਧਿਆਨ ਕਿੱਥੇ ਹੈ? ਡੰਡ ਬੈਠਕਾਂ ਕਸਰਤ। ਤਾਂ ਦੂਜਾ ਕਹਿੰਦਾ, ਉਹ ਨਹੀਂ ਨਹੀਂ, ਦੁਕਾਨਦਾਰ ਕਹਿੰਦਾ, ਲੈ, ਉਹ ਕਹਿੰਦਾ ਡੰਡ ਬੈਠਕਾਂ ਕਸਰਤ ਥੋੜ੍ਹੀ ਕਹਿ ਰਿਹਾ ਸੀ ਉਹ। ਉਹ ਕਹਿੰਦਾ ਹੈ, ਇਹ ਡੰਡ ਬੈਠਕਾਂ ਕਸਰਤ ਨਹੀਂ ਕਹਿ ਰਿਹਾ ਸੀ, ਇਹ ਕਹਿ ਰਿਹਾ ਸੀ ਆਲੂ ਗੋਭੀ ਅਦਰਕ, ਆਲੂ ਗੋਭੀ ਅਦਰਕ, ਆਲੂ ਗੋਭੀ ਅਦਰਕ। ਤਾਂ ਫਕੀਰ ਕਹਿੰਦਾ, ਪਾਗਲ, ਆਲੂ ਗੋਭੀ ਅਦਰਕ ਉਹਨੇ ਕੀ ਕਰਨਾ ਹੈ? ਉਹ ਕਹਿ ਰਹੇ ਸੀ, ਅੱਲਾ ਤੇਰੀ ਕੁਦਰਤ, ਅੱਲਾ ਤੇਰੀ ਕੁਦਰਤ, ਅੱਲਾ ਤੇਰੀ। ਹੁਣ ਬੰਦੇ ਨੇ ਸੁਣਨਾ ਉਹੀ ਹੈ ਜੋ ਉਹਦੇ ਅੰਦਰ। ਹੁਣ ਕਦੀ ਪਹਿਲੇ ਸਮੇਂ ਦੇ ਟ੍ਰੇਨ ਦੀ ਆਵਾਜ਼ ਹੁੰਦੀ ਸੀ, ਹੁਣ ਟ੍ਰੇਨ ਦੀ ਆਵਾਜ਼ ਛਕ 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 ਕੋਈ ਕਹਿ ਦਿੰਦਾ ਸੀ। ਹੁਣ ਇਹ ਤਾਂ ਤੁਹਾਡੇ ਤੇ ਵੀ ਕੀ ਸੁਣਨਾ ਚਾਹੁੰਦੇ ਆ, ਤੁਹਾਨੂੰ ਉਹੀ ਆਵਾਜ਼ ਉਹਦੀ ਸੁਣਾਈ।
ਕਿਸੇ ਨੇ ਕਹਿਣਾ ਧੱਕ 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 ਕਰਦੀ ਜਾ ਰਹੀ ਹੈ, ਕਿਸੇ ਨੇ ਕਹਿਣਾ ਸ਼ਕ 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 ਕਰਦੀ ਜਾ ਰਹੀ ਹੈ। ਹੁਣ ਤੁਸੀਂ ਜੋ ਮਰਜ਼ੀ ਸੁਣ ਸਕਦੇ ਹੋ, ਇਹ ਤੁਹਾਡੀ ਆਪਣੀ, ਤੁਹਾਡੇ ਅੰਦਰ ਕੀ ਚੱਲ ਰਿਹਾ ਹੈ, ਸਮਝਦੇ ਹੋ ਕਿ ਨਹੀਂ? ਹੁਣ ਕਹਿੰਦੇ ਨਾ, ਘੁੱਗੀ ਨੂੰ ਬੋਲਦਿਆਂ ਸੁਣੋ, ਕਿਸੇ ਨੇ ਕਹਿਣਾ ਕਹਿ ਰਹੀ ਹੈ ਘੁੱਗੂ ਕੂੰ, ਤਾਂ ਕਿਸੇ ਨੇ ਕਹਿ ਰਹੀ ਹੈ ਇੱਕੋ ਤੂੰ ਇੱਕੋ। ਇਹ ਤਾਂ ਸਾਡੇ ਦਿਲ 'ਚ ਕੀ ਚੱਲ ਰਿਹਾ, ਸਾਨੂੰ ਘੁੱਗੀ ਦੀ ਆਵਾਜ਼ ਉਹੀ ਸੁਣਨੀ ਸ਼ੁਰੂ ਹੋ ਜਾਣੀ ਹੈ। ਸਮਝਦੇ ਹੋ? ਇਸ ਲਈ ਜੋ ਬੰਦੇ ਦੇ ਅੰਦਰ ਡਰ ਚੱਲ ਰਿਹਾ ਹੈ, ਤਾਂ ਡਰ ਨੇ ਆਪਣੀਆਂ ਤਸਵੀਰਾਂ ਬਣਾਉਣੀਆਂ ਸ਼ੁਰੂ। ਤਾਂ ਜੇ ਬੰਦੇ ਅੰਦਰ ਵਿਸ਼ਵਾਸ ਹੈ, ਫਿਰ ਕਵਾਂਗੇ, ਵਿਸ਼ਵਾਸ ਹੋਵੇ ਰਬੀਆ ਵਰਗਾ ਕਿ ਮੈਨੂੰ ਸ਼ੈਤਾਨ ਨਹੀਂ, ਮੈਨੂੰ ਤਾਂ ਜਿੱਧਰ ਦਿਸਿਆ ਰਹਿਮਾਨ ਹੀ ਦਿਸਿਆ, ਮੈਨੂੰ ਤਾਂ ਜਿੱਧਰ ਦਿਸਿਆ ਰਹਿਮਾਨ ਦਾ ਮਤਲਬ ਪ੍ਰਮਾਤਮਾ ਹੀ ਦਿਸਿਆ ਮੈਨੂੰ, ਹੋਰ ਕੋਈ ਉਹ ਤੋਂ ਸਿਵਾ। ਅਗਰ ਇਹ ਸੋਚ, ਇਹ ਮੈਂਟੈਲਿਟੀ ਲੈ ਕੇ ਚੱਲਾਂਗੇ ਤਾਂ ਕਿਸੇ ਚੀਜ਼ ਤੋਂ ਡਰ ਨਹੀਂ ਰਹੇਗਾ। ਹੁਸ਼ਿਆਰ ਰਹਿਣਾ ਗੱਲ ਹੋਰ ਹੁੰਦੀ ਹੈ, ਡਰਨਾ ਗੱਲ। ਅੱਗ ਸਾਹਮਣੇ ਹੈ, ਉਹ ਚੋਂ ਬਚ ਕੇ ਗੁਜ਼ਰ ਜਾਣਾ ਹੁਸ਼ਿਆਰੀ ਹੈ। ਇਹਦਾ ਮਤਲਬ ਇਹ ਨਹੀਂ ਕਿ ਡਰ ਰਹੇ ਅੱਗ ਤੋਂ ਕਿ ਮੈਂ ਇਹ 'ਚ ਹੱਥ ਪਾਣਾ ਹੀ ਹੈ, ਮੈਂ ਨਹੀਂ ਡਰਦਾ, ਤਾਂ ਉਹ ਆਪਣੇ ਹੱਥ ਤੇ ਛਾਲੇ ਪੈਣੇ, ਆਪਣਾ ਨੁਕਸਾਨ ਹੋਣਾ, ਉਹ ਤੇ ਹੁਸ਼ਿਆਰੀ ਚਾਹੀਦੀ ਕਿ ਬਚ ਕੇ ਜਾਈਏ। ਪਰ ਜਿਹੜਾ ਖਾਮਖਾਂ ਦਾ ਨਾ ਡਰ ਮਨ 'ਚ ਲੈ ਕੇ ਬੈਠੇ ਆ, ਇੱਥੇ ਇਦਾਂ ਨਾ ਹੋ ਜਾਵੇ, ਇੱਥੇ ਇਦਾਂ ਨਾ ਹੋ ਜਾਵੇ, ਇਹ ਚੀਜ਼ਾਂ ਦਾ ਡਰ ਛੱਡ ਕੇ ਵਿਸ਼ਵਾਸ ਰੱਖੋ ਕਿ ਮੇਰਾ ਮਾਲਿਕ ਮੇਰੇ ਨਾਲ ਹੈ, ਜੋ ਹੋਏਗਾ। ਕਿਉਂਕਿ ਮੰਜ਼ਿਲ ਚਾਹੀਦੀ ਹੈ ਤਾਂ ਡਰ ਨੂੰ ਛੱਡ ਕੇ ਹੀ ਅਸੀਂ ਮੰਜ਼ਿਲ ਨੂੰ ਪਾ ਸਕਦੇ ਹਾਂ। ਤਾਂ ਹੀ ਫਿਰ ਕਵਾਂਗੇ कि जिनके दिल में यकीन है पूरा, बस वही फूलते हैं फलते हैं, अपनी मंजिल वो पा नहीं सकते जो डर को साथ लेके। ਤਾਂ ਹੁਣ ਮੰਜ਼ਿਲ ਪਾਣੀ ਹੈ ਨਾ, ਖੁਸ਼ੀਆਂ ਚਾਹੀਦੀਆਂ, ਫਲਣਾ ਫੁੱਲਣਾ ਚਾਹੁੰਦੇ ਹੋ ਕਿ ਨਹੀਂ ਤੁਸੀਂ? ਤਾਂ ਫਿਰ ਅੱਜ ਡਰ ਨੂੰ ਛੱਡ ਕੇ ਜਾਓ, ਵਿਸ਼ਵਾਸ ਨੂੰ ਲੈ ਕੇ ਜਾਓ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਮਾਲਿਕ ਤੇ ਪੂਰਾ। ਔਰ ਅਸੀਂ ਇੱਕ ਗੱਲ ਹੋਰ ਦੱਸੀ ਦੀ ਹੈ, ਜੋ ਕਹਿੰਦੇ ਆ ਨਾ, ਅਸੀਂ ਇੱਥੇ ਇਹ ਵੀ ਕਹਿਣਾ ਚਾਹਾਂਗੇ ਕਿ फकीरों को मानने वाले सुखी नहीं होते। ਕਈ ਵਾਰ ਬੰਦਾ ਕਹਿੰਦਾ, ਮੈਂ 11ਵੀਂ ਵਾਲੀ ਸਰਕਾਰ ਨੂੰ ਮੰਨਦਾ ਹਾਂ, ਮੈਂ ਲੱਖਾਂ ਦੇ ਦਾਤੇ ਨੂੰ ਮੰਨਦਾ, ਮੈਂ ਪੰਜਾਂ ਪੀਰਾਂ ਨੂੰ ਮੰਨਦਾ, ਮੈਂ ਫਲਾਨੇ ਫਕੀਰ ਨੂੰ ਮੰਨਦਾ, ਫਲਾਨੇ ਗੁਰੂ ਨੂੰ ਮੰਨਦਾ ਹਾਂ। ਉਹ ਗੁਰੂਆਂ, ਰਹਿਬਰਾਂ, ਫਕੀਰਾਂ ਨੂੰ ਮੰਨਣ ਵਾਲਾ ਸੁਖੀ ਨਹੀਂ ਹੁੰਦਾ, ਉਹਨਾਂ ਦੀ ਗੱਲ ਮੰਨਣ ਵਾਲਾ ਸੁਖੀ ਹੁੰਦਾ ਹੈ। ਹੁਣ ਅੱਜ ਜੋ ਕਹਿ ਰਹੇ ਆ, ਡਰ ਨੂੰ ਛੱਡ ਕੇ ਵਿਸ਼ਵਾਸ ਨਾਲ ਚੱਲੋ। ਅਗਰ ਡਰ ਨੂੰ ਛੱਡ ਕੇ ਵਿਸ਼ਵਾਸ ਰੱਖੋਗੇ, ਫਿਰ ਸੁਖੀ ਹੋਣਾ ਹੈ, ਸਿਰਫ ਮੰਨਣ ਨਾਲ ਹੀ ਸੁਖੀ। ਸਮਝ ਆ ਰਹੀ ਕਿ ਨਹੀਂ? ਬੰਦਾ ਕਹਿੰਦਾ, ਮੈਂ ਜੀ ਤੁਹਾਨੂੰ ਬਹੁਤ ਮੰਨਦਾ ਹਾਂ। ਭਾਈ, ਸਾਨੂੰ ਮੰਨਦਾ, ਕਦੀ ਸਾਡੀ ਗੱਲ ਵੀ ਮੰਨੀ? ਸਾਨੂੰ ਮੰਨਣਾ ਗੱਲ ਹੋਰ ਹੈ ਤਾਂ ਸਾਡੀ ਗੱਲ ਮੰਨਣੀ ਗੱਲ, ਫਕੀਰਾਂ ਨੂੰ ਮੰਨਣਾ ਗੱਲ ਹੋਰ ਹੈ, ਫਕੀਰਾਂ ਦੀ ਗੱਲ ਮੰਨਣੀ। ਹੁਣ ਮੰਨ ਕੇ ਨਹੀਂ ਅਸੀਂ ਸੁਖੀ ਹੋ ਸਕਦੇ। ਮੈਂ ਤੇ ਬਹੁਤ ਮੰਨਦਾ, ਮੇਰਾ ਸਾਰਾ ਪਰਿਵਾਰ ਮੰਨਦਾ 11ਵੀਂ ਵਾਲੀ ਸਰਕਾਰ ਨੂੰ ਜਾਂ ਪੰਜਾਂ ਪੀਰਾਂ ਨੂੰ ਜਾਂ ਕਿਸੇ ਵੀ ਫਕੀਰ ਦਾ ਨਾਂ ਲੈ ਲਈਏ। ਉਹ ਭਾਈ, ਅੱਛਾ, ਉਹਨਾਂ ਦੀ ਬਾਣੀ ਬਾਰੇ ਪਤਾ ਕੁਛ? ਬਾਣੀ ਬਾਰੇ ਤਾਂ ਕਦੀ ਸੁਣਿਆ ਨਹੀਂ ਕਿ ਹਜ਼ੂਰ ਨੇ ਖੁਤਬੇ ਕਿਹੜੇ ਕੀਤੇ, ਸਤਸੰਗ ਕਿਹੜੇ ਕੀਤੇ। ਤਾਂ ਫਿਰ ਮੰਨਣ ਦਾ ਫਾਇਦਾ ਕੀ ਹੈ? ਸਿਰਫ ਚਿਰਾਗ ਜਗਾਣਾ ਹੀ ਮੰਨਣਾ ਹੈ? ਚਿਰਾਗ ਜਗਾਣਾ ਮੰਨਣਾ ਨਹੀਂ ਹੈ, ਨਿਆਜ਼ ਬਣਾਣੀ ਮੰਨਣਾ ਨਹੀਂ ਹੈ। ਮੰਨਣ ਦਾ ਮਤਲਬ ਹੈ ਉਹ ਬਚਨ ਕੀ ਕਰਦੇ ਸੀ, ਉਹਨਾਂ ਬਚਨਾਂ ਤੇ ਚੱਲਣਾ, ਉਹਨਾਂ ਬਚਨਾਂ ਨੂੰ ਮੰਨ ਕੇ ਆਪਣੀ ਜ਼ਿੰਦਗੀ ਨੂੰ ਚਲਾਣਾ, ਰਹਿਮਤ ਉਹਦੇ 'ਚ ਛੁਪੀ ਹੈ।
ਸਮਝ ਆ ਰਹੀ ਕਿ ਨਹੀਂ? ਹੁਣ ਇੱਕ ਬੰਦਾ ਕਹੇ ਮੈਂ ਡਾਕਟਰ ਨੂੰ ਮੰਨਦਾ ਆ, ਤਾਂ ਸਿਰਫ ਡਾਕਟਰ ਨੂੰ ਮੰਨਣ ਨਾਲ ਤੂੰ ਤੰਦਰੁਸਤ ਨਹੀਂ ਹੋ ਜਾਣਾ। ਡਾਕਟਰ ਦੀ ਗੱਲ ਵੀ ਮੰਨਣੀ, ਉਹ ਜੋ ਪਰਹੇਜ਼ ਦੱਸਦਾ ਉਹ ਵੀ ਕਰਨੇ, ਉਹ ਜੋ ਦਵਾਈ ਦਿੰਦਾ ਟਾਈਮ ਸਿਰ ਉਹ ਖਾਣੀ ਵੀ। ਫਿਰ ਬੰਦਾ ਕਹੇ ਮੈਂ ਡਾਕਟਰ ਦੀ ਗੱਲ ਮੰਨਦਾ, ਮੈਂ ਡਾਕਟਰ ਨੂੰ ਨਹੀਂ ਮੰਨਦਾ, ਨਹੀਂ ਮੰਨਦਾ, ਕੋਈ ਨਾ ਮੰਨ, ਉਹਦੀ ਗੱਲ ਮੰਨ ਲੈ, ਤੰਦਰੁਸਤੀ ਹੋ ਜਾਏਗੀ। ਪਰ ਜੇ ਮੈਂ ਡਾਕਟਰ ਨੂੰ ਤਾਂ ਮੰਨਦਾ ਪਰ ਡਾਕਟਰ ਦੀ ਗੱਲ ਨਹੀਂ ਮੰਨਣੀ, ਮੈਂ ਨਹੀਂ ਖਾਂਦਾ ਦਵਾਈ, ਪਰ ਡਾਕਟਰ ਦੀ ਪੂਜਾ ਕਰਨੀ ਮੈਂ ਘਰ ਤਸਵੀਰ ਲਾ ਕੇ, ਤਾਂ ਪੂਜਾ ਤਸਵੀਰ ਨੇ ਤੈਨੂੰ ਠੀਕ ਨਹੀਂ ਕਰਨਾ, ਉਹਦੀ ਗੱਲ ਵੀ ਮੰਨਣੀ। ਇਸੇ ਲਈ ਸਿਰਫ ਫਕੀਰਾਂ ਨੂੰ ਮੰਨੋ ਨਾ, ਫਕੀਰਾਂ ਦੀ ਗੱਲ ਵੀ ਮੰਨੋ। ਜੇ ਅਸੀਂ ਦੱਸ ਰਹੇ ਹਾਂ ਕਿ ਨਿਡਰਤਾ ਦੇ ਨਾਲ ਕਦਮ ਵਧਾਓ, ਰੱਬ ਤੇ ਯਕੀਨ ਰੱਖੋ, ਸਿਮਰਨ ਦੇ ਨਾਲ ਜੁੜੋ, ਤਾਂ ਕਿ ਤੁਹਾਨੂੰ ਪਤਾ ਲੱਗੇ ਤੁਹਾਡੇ ਘਟ ਅੰਦਰ ਕਿਹੜੀ ਸ਼ਕਤੀ ਬੈਠੀ ਹੈ, ਤਾਂ ਤੁਹਾਡਾ ਜੀਵਨ ਕੁਝ ਹੋਰ ਹੋ ਜਾਏਗਾ। ਅੱਜ ਤੁਸੀਂ ਜੀਵਨ ਦਾ ਉਹ ਆਨੰਦ ਨਹੀਂ ਲੈ ਰਹੇ ਜੋ ਤੁਸੀਂ ਇਹ ਜੀਵਨ ਦਾ ਆਨੰਦ ਲੈ ਸਕਦੇ ਹੋ। ਅਸੀਂ ਫਿਰ ਕਹਿੰਦੇ ਹਾਂ ਕਿ ਡਰਨ ਵਾਲਾ, ਚਿੰਤਾ ਕਰਨ ਵਾਲਾ ਕਦੀ ਜੀਵਨ ਦਾ ਆਨੰਦ ਨਹੀਂ ਲੈਂਦਾ। ਜਿਹੜਾ ਆਪਣੇ ਅੰਦਰ ਬੈਠੀ ਸ਼ਕਤੀ ਨੂੰ ਸਮਝ ਲੈਂਦਾ ਹੈ, ਨਿਡਰਤਾ ਦੇ ਨਾਲ, ਸਾਹਸ ਦੇ ਨਾਲ ਅੱਗੇ ਵਧਦਾ ਹੈ, ਜੀਵਨ ਦਾ ਆਨੰਦ ਵੀ ਉਹੀ ਲੈਂਦਾ ਹੈ, ਕਾਮਯਾਬੀ ਵੀ ਫਿਰ। ਇਸ ਲਈ ਉਹਦੇ ਵਾਸਤੇ ਹੀ ਸਾਨੂੰ ਫਕੀਰਾਂ ਦੇ ਦੱਸੇ ਰਸਤੇ ਚੱਲਣਾ ਪਏਗਾ।